ਹੱਥਾਂ ਦੇ ਵਿੱਚ ਸ਼ਿਕਾਇਤ ਦਰਖਾਸਤ ਫੜ ਕੇ ਪੁਲਿਸ ਵਾਲਿਆਂ ਤੋਂ ਮਦਦ ਦੀ ਗੁਹਾਰ ਲਗਾ ਰਿਹਾ ਇਹ ਪਰਿਵਾਰ ਅਤੇ ਦੂਸਰੇ ਪਾਸੇ ਜੇਕਰ ਦੂਸਰੇ ਧਿਰ ਦੀ ਗੱਲ ਕੀਤੀ ਜਾਵੇ ਤਾਂ ਉਹ ਇਲਜ਼ਾਮ ਇਹ ਲਗਾਉਂਦੇ ਪਏ ਹੈ ਕਿ ਇਹ ਸਾਰਾ ਕੁਝ ਝੂਠ ਬੇਬੁਨਿਆਦ ਬੋਲਦੇ ਪਏ ਹੈ। ਇਹ ਸ਼ਖਸ ਆਪਣੇ ਹੱਥਾਂ ਦੀਆਂ ਉਂਗਲਾਂ ਤੱਕ ਦਿਖਾਉਂਦਾ ਪਿਆ ਏ। ਜ਼ਿਕਰੇ ਖਾਸ ਹੈ ਕਿ ਇੱਥੇ ਔਰਤ ਨੇ ਆਪਣੇ ਜੇਠ ਉੱਤੇ ਛੇੜਛਾੜ ਦੇ ਇਲਜ਼ਾਮ ਲਗਾਏ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਪੀੜਤ ਨੇ ਦੱਸਿਆ ਹੈ ਕਿ ਪਰਮਜੀਤ ਪੰਮਾ ਜਿਹੜਾ ਕਿ ਰਿਸ਼ਤੇ ਦੇ ਵਿੱਚ ਉਸਦਾ ਜੇਠ ਲੱਗਦਾ ਏ, ਜਦੋਂ ਘਰ ਦੇ ਵਿੱਚ ਉਸਨੂੰ ਕੋਈ ਹਿੱਸਾ ਨਹੀਂ ਮਿਲਿਆ ਤਾਂ ਉਸਨੇ ਕੁੱਟਮਾਰ ਕੀਤੀ, ਧਮਕੀਆਂ ਦਿੱਤੀਆਂ ਅਤੇ ਉਸਦੇ ਕੱਪੜੇ ਤੱਕ ਪਾੜੇ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਇੱਕ ਵਾਰ ਪਹਿਲਾਂ ਤੁਸੀਂ ਇਹਨਾਂ ਦੀਆਂ ਜਿਹੜੀਆਂ ਦਿੱਤੀਆਂ ਹੋਈਆਂ ਬਿਆਨਬਾਜ਼ੀਆਂ ਬਿਆਨ ਸੁਣ ਲਵੋ ਤੇ ਉਸ ਤੋਂ ਬਾਅਦ ਅਸੀਂ ਦੂਸਰੀ ਪੱਖ ਦਾ ਵੀ ਬਿਆਨ ਲੈ ਕੇ ਹਾਜ਼ਰ ਹੁੰਦੇ ਹਾਂ, ਜਿਸ ਨੂੰ ਸੁਣ ਕੇ ਤੁਹਾਨੂੰ ਕੁਝ ਅੰਦਾਜ਼ਾ ਹੋ ਜਾਣਾ ਹੈ ਕਿ ਇਹਨਾਂ ਦੋਹਾਂ ਧਿਰਾਂ ਦੇ ਵਿੱਚੋਂ ਕੌਣ ਕੀ ਬੋਲਦਾ ਪਿਆ ਹੈ।
ਮੈਂ ਬੋਲੀਆਂ 'ਚ ਆਈ ਹਾਂ, ਪਰ ਇੱਕ ਜਗ੍ਹਾ ਖਰੀਦਣ ਵਾਸਤੇ ਆਪਾਂ ਇੱਥੇ ਆਏ ਹਾਂ। ਅ- ਆਪਾਂ ਜਗ੍ਹਾ ਦੇ ਪੈਸੇ ਵੀ ਦਿੱਤੇ ਸੀ ਸਾਢੇ ਗਿਆਰਾਂ ਹਜ਼ਾਰ ਰੁਪਈਆ, ਪਰ ਜਿੱਥੇ ਦਿੱਤਾ ਸੀ ਇਹਨੇ ਪੰਮੇ ਨੇ ਉੱਧਰੋਂ ਵੀ ਪੈਸੇ ਲੈ ਕੇ ਸਾਨੂੰ ਜਗ੍ਹਾ ਨਹੀਂ ਲੈਣ ਦਿੱਤੀ।
ਪੰਮਾ ਕੌਣ ਹੈ?
ਪੰਮਾ ਮੇਰਾ ਜੇਠ ਹੈ, ਪਰਮਜੀਤ ਸਿੰਘ ਉਹਦਾ ਨਾਮ ਹੈ, ਬੋਲੀਆਂ ਦਾ ਰਹਿਣ ਵਾਲਾ ਹੈ।
ਹੂੰ।
ਤੇ ਉਹਦੀ ਘਰ ਸਾਡਾ ਘਰ ਦਾ ਜਿਹੜਾ ਹਿੱਸਾ ਸਾਂਝਾ ਵਾ, ਇਹਨੇ ਨਾ ਨਾਲ ਸਾਨੂੰ ਦਿੱਤਾ ਵਾ। ਤੇ ਮਤਲਬ ਕਿ ਜਿਹੜੀ ਘਰ ਦੀ ਸਾਰੀ ਹਿੱਸੇਦਾਰੀ ਜਗ੍ਹਾ ਦੀ ਸਾਰੀ ਲੈ ਕੇ ਬੈਠੇ ਇਹ ਮੇਰਾ ਇਹ ਮੀਆਂ ਬੀਬੀ। ਇਹ ਕਹਿੰਦੇ ਵੀ ਤੁਹਾਡਾ ਕੋਈ ਹਿੱਸਾ ਨਹੀਂ ਇੱਥੇ ਬਣਦਾ, ਨਾ ਅਸੀਂ ਤੁਹਾਨੂੰ ਇੱਥੇ ਰਹਿਣ ਦੇਣਾ। ਤੇ ਜੇ ਮਤਲਬ ਕਿ ਅਸੀਂ ਰਹਿੰਦੇ ਹਾਂ ਬਾਹਰ ਕਿਤੇ ਤੇ ਸਾਨੂੰ ਧ- ਗਾੜੀਆਂ ਧਮਕੀਆਂ ਦੇ ਦਿੰਦਾ ਵੀ ਅਸੀਂ ਤੁਹਾਨੂੰ ਚੁਕਾ ਦੇਣਾ ਵਾ।
ਹੁਣ ਗੱਲਬਾਤ ਕੀ ਹੋਈ ਹੈ?
ਹੁਣ ਗੱਲਬਾਤ ਇਹ ਹੋਈ ਕਿ ਜਦੋਂ ਇਹ ਲ- ਲੜੇ ਆ, ਇਹਨਾਂ ਨੇ ਮੇਰੇ ਕੱਪੜੇ ਲੀੜੇ ਪਾੜੇ ਆ ਤੇ ਨਾਲੇ ਮੇਰੇ ਨਾਲ ਛੇੜਛਾੜ ਵੀ ਇਹਨੇ ਨੇ ਕੀਤੀ ਆ।
ਘਰ ਦੇ ਮੇਰੇ ਨੂੰ ਮੈਂ ਉੱਥੇ ਇਹਨੇ ਬੁਲਾਇਆ ਵੀ ਮੈਂ ਆ ਜਾ ਤੂੰ, ਮੈਂ ਪੈਸਿਆਂ ਦਾ ਹਿਸਾਬ ਕਰ ਲਈ। ਜਦੋਂ ਮੈਂ ਇਹਦੇ ਕੋਲ ਆਇਆ ਉੱਥੇ ਤੇ ਇਹ ਮੇਰੇ ਗਲ ਪੈ ਗਿਆ ਤੇ ਮੇਰੀ ਜਨਾਨੀ ਦੇ ਕੱਪੜੇ ਕੁੱਪੜੇ ਵੀ ਪਾੜ ਦਿੱਤੇ ਇਹਨੇ। ਜਿੱਥੇ ਨਹੀਂ ਵੀ ਹੱਥ ਲਾਉਣ ਵਾਲੇ ਨੇ ਉੱਥੇ ਵੀ ਗੁਪਤ ਅੰਗਾਂ 'ਚ ਇਹਨੇ ਹੱਥ ਲਾਇਆ ਵਾ। ਤੇ ਅਸੀਂ ਜੋ ਦਰਖਾਸਤ ਦਿੱਤੀ ਆ, ਅਸੀਂ ਉੱਥੇ ਵੀ ਦਰਖਾਸਤ ਦੇ ਵਿੱਚ ਇਹ ਚੀਜ਼ਾਂ ਲਿਖਾਈਆਂ ਗਈਆਂ ਨੇ। ਇਸ ਦੀ ਜਨਾਨੀ ਦਾ ਰਿਕਾਰਡ ਕਢਾਇਆ ਜਾਵੇ। ਇਹਦੀ ਜਨਾਨੀ ਦੇ ਪੈਂਤੀ ਤੋਂ ਚਾਲੀ ਪਰਚੇ ਲੋਕਾਂ ਤੇ ਚੱਲ ਰਹੇ ਨੇ ਨਜਾਇਜ਼, ਤੇ ਜੋ ਕਿ ਇਹ ਨਜਾਇਜ਼ ਲੋਕਾਂ ਦੇ ਨਾਲ ਧੱਕਾ ਕਰਦਾ ਵਾ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਆ ਕਿ ਚਲੋ ਸਾਡਾ ਹਿੱਸੇ ਦੀ ਵੀ ਚਲੋ ਅਸੀਂ ਕੋਈ ਗੱਲ ਨਹੀਂ ਕਰਦੇ, ਪਰ ਇਹਦਾ ਡਿਟੇਲਾਂ ਸਾਰਾ ਕੁਝ ਇਹਦੀ ਬਾਈਡਾਟਾ ਕਢਾਇਆ ਜਾਵੇ। ਇਹਦੀ ਜਿਹੜੇ ਲੋਕਾਂ ਦੇ ਅਕਾਊਂਟਾਂ ਚੋਂ ਵੀ ਇਹਨੇ ਪੈਸੇ ਕੱਢ ਕੇ ਲਿਆਂਦੇ ਨੇ ਅੱਠ ਨੌ ਸੌ ਪਿੰਡਾਂ ਦੇ ਵਿੱਚੋਂ।
ਸੋ ਜਨਾਬ, ਤੁਸੀਂ ਹੁਣ ਇੱਕ ਪਹਿਲੀ ਧਿਰ ਦੀ ਤਾਂ ਗੱਲ ਸੁਣ ਲਈ ਹੈ। ਦੂਸਰੇ ਪਾਸੇ ਪਰਮਜੀਤ ਪੰਮਾ ਨੇ ਕਿਹਾ ਹੈ ਕਿ ਮੇਰੇ ਉੱਪਰ ਲਗਾਏ ਜਾ ਰਹੇ ਸਾਰੇ ਇਲਜ਼ਾਮ ਬੇਬੁਨਿਆਦ ਨੇ।
ਆਪਣੀ ਲੜਾਈ ਹੋਈ ਸੀ ਨਾ ਇੱਥੇ ਦੁਕਾਨ ਹੈ, ਉੱਥੇ ਕੈਮਰੇ ਤਿੰਨ ਚੱਲਣ ਦੇ, ਇੱਕ ਦੇ ਵੀ ਤਿੰਨ, ਕੋਈ ਕੈਮਰਾ ਨਹੀਂ ਹੈ ਜਿਹੜਾ ਕਿ ਨਹੀਂ ਉੱਥੇ ਹੈਗਾ। ਉਹਦੇ ਵਿੱਚ ਮੇਰੀ ਉਂਗਲ ਦੇ ਉੱਤੇ ਆਪ ਕੋ ਸੱਟ ਲੱਗੀ, ਇਹਨੇ ਇੱਟ ਮਾਰੀ ਆ, ਇਹਦੀ ਇੱਟ ਮਾਰਦੇ ਦੀ ਆਉਂਦੀ ਆ। ਉਹਦੇ ਵਿੱਚ ਮੈਂ ਤੁਹਾਨੂੰ ਆਹ ਦਿਖਾ ਦਿੰਨਾ ਕਿ ਜੋ ਕੁਝ ਕੀਤਾ ਇਹਨੇ ਆਣ ਕੇ ਕੀਤਾ, ਮੇਰੀ ਲੜਾਈ ਵੀ ਕੋਈ ਨਹੀਂ। ਮੇਰੇ ਕੋਲ ਇਹਨੇ ਸਾਢੇ ਗਿਆਰਾਂ ਹਜ਼ਾਰ ਰੁਪਇਆ, ਮੈਂ ਸਕਰੀਨਸ਼ਾਟ ਦਿਖਾ ਦਿੰਨਾ ਤੁਹਾਨੂੰ, ਸਾਢੇ ਗਿਆਰਾਂ ਹਜ਼ਾਰ ਰੁਪਇਆ ਮੇਰੇ ਕੋਲ ਇਹਨੇ ਗੂਗਲ ਪੇ ਕਰਵਾਇਆ ਤੇ ਬਾਅਦ ਚ ਇਹ ਚਲ ਗਿਆ ਜਾ ਕੇ ਤੇ ਇੱਥੇ ਜੱਸਾ ਇੱਕ ਫੌਜੀ ਆ, ਉਹਦੇ ਨਾਲ ਰਲ ਗਿਆ। ਮੈਨੂੰ ਕਹਿੰਦਾ ਵੀ ਮੇਰਾ ਉਹਦੇ ਨਾਲ ਵਿਵਾਦ ਚੱਲ ਰਿਹਾ ਸੀ, ਉਹਦੇ ਵਿੱਚ ਕਹਿੰਦਾ ਕਿ ਮੈਂ ਆਪ ਉਹਦੇ ਨਾਲ ਸਾਥ ਦੇਣਾ। ਮੈਂ ਕਿਹਾ ਦਿਓ ਸਾਥ, ਕੋਈ ਚੱਕਰ ਨਹੀਂ, ਆਪਾਂ ਸੱਚਾਈ ਦੇ ਵਿੱਚ ਆ, ਆਪਾਂ ਸੱਚਾਈ ਦੇ ਨਾਲ ਖੜਦੇ ਆ, ਸਾਡੇ ਨਾਲ ਸਮਾਜ ਆ, ਅਸੀਂ ਸਮਾਜ ਦੇ ਨਾਲ ਸੇਵਾ ਕਰਦੇ ਆ, ਗਲਤ ਆਪਾਂ ਨਾ ਹੋਣ ਦਵਾਂਗੇ ਤੇ ਨਾ ਹੋਏਗਾ। ਫਿਰ ਉਹਦੀ
ਉਹਨਾਂ ਦਾ ਇਲਜ਼ਾਮ ਹੈ ਕਿ ਤੁਸੀਂ ਉਹਨਾਂ ਦੀ ਪਤਨੀ ਨਾਲ ਗਲਤ ਹਰਕਤ ਕੀਤੀ ਹੈ।
ਸਰ ਵੀਡੀਓ ਦੇ ਆਧਾਰ ਤੇ ਜੇ ਉਹਨਾਂ ਕੋਲ ਕੋਈ ਪ੍ਰੂਫ ਹੈਗਾ ਏ ਤੇ ਮੇਰੇ ਤੇ ਪਰਚਾ ਕਰਾ ਦੇਣ, ਜੇ ਨਹੀਂ ਹੈਗਾ ਤੇ ਮੈਂ ਪ੍ਰੂਫ ਦੇ ਦੇਵਾਂਗਾ। ਜਿੱਥੇ ਲੜਾਈ ਹੋਈ ਉੱਥੇ ਇਨਕੁਆਇਰੀ ਹੋ ਜਾਵੇ ਕਿ ਜੇ ਮੈਂ ਉਹ ਜਨਾਨੀ ਨਾਲ ਮੇਰੀ ਗੱਲ ਹੀ ਨਹੀਂ ਕੋਈ ਹੋਈ, ਇਹ ਆਇਆ ਇਹਨੇ ਆਣ ਕੇ ਇੱਟ ਮਾਰੀ ਆ, ਇੱਟ ਮਾਰੀ ਆ ਤੇ ਉਹਦੀ ਵੀਡੀਓ ਮੇਰੇ ਕੋਲ ਪਈ ਆ, ਤੁਸੀਂ ਵੀਡੀਓ ਲੈ ਲਓ। ਜੇ ਵੀਡੀਓ ਦੇ ਵਿੱਚ ਆ ਜਾਂਦਾ ਹੈ ਤੇ ਮੇਰੇ ਤੇ ਪਰਚਾ ਕਰਾ ਦਿਓ, ਨਹੀਂ ਹੁੰਦਾ ਤੇ ਪਰਚਾ ਰਹਿਣ ਦਿਓ। ਮੇਰੇ ਕੋਲ ਦੋ ਦੁਕਾਨਾਂ ਮੇਰੀਆਂ ਚੰਗੀਆਂ ਭਲੀਆਂ, ਚੰਗਾ ਭਲਾ ਕਾਰੋਬਾਰ ਆ। ਉਹਦੇ ਕੋਲ ਵਿਚਾਰੇ ਕੋਲ ਘਰ ਵੀ ਨਹੀਂ ਜੇ ਹੈਗਾ, ਕੱਖ ਵੀ ਨਹੀਂ ਜੇ ਹੈਗਾ, ਠੱਗੀਆਂ। ਉਹਨੂੰ ਕਹੋ ਆਪਣੀ ਸਟੇਟਮੈਂਟ, ਉਹਦੇ ਨਾਲ ਅਕਾਊਂਟ ਦੀ ਸਟੇਟਮੈਂਟ ਚੈੱਕ ਕਰੋ, ਇੱਕ ਲੱਖ ਅਹ, ਕੁਝ ਰੁਪਈਏ ਜਿਹੜੇ ਥੋੜੇ ਦਿਨ ਹੋਏ ਉਹਦੇ ਅਕਾਊਂਟ 'ਚ ਆਏ ਆ। ਰਾਮ ਤੀਰਥੋਂ ਮੋਟਰਸਾਈਕਲ ਚੁੱਕ ਕੇ ਖੜਿਆ, ਮੈਂ ਬਾਬਾ ਜੀ ਕੋਲ ਲੈ ਜਾਂਦਾ ਉਹਨੂੰ ਕੋਲ ਰਾਮ ਤੀਰਥ ਸਾਹਿਬ, ਰਾਮਬਾਗ ਥਾਣੇ ਦੇ ਵਿੱਚ ਪਰਚਾ ਦਰਜ ਦੋਵਾਂ ਜੀਆਂ ਤੇ, ਠੀਕ ਆ। ਉਥੋਂ ਪੀਓ ਜੇ ਅਜਨਾਲੇ ਥਾਣੇ ਸੌ ਗ੍ਰਾਮ ਪਾਊਡਰ ਦੇ ਵਿੱਚ ਪੀਓ ਜੇ, ਤੇ ਮੈਂ ਇਹਦੀ ਕਿਹੜੀ ਕਿਹੜੀ ਦੱਸਾਂ ਫਿਰ।
ਉਹ ਕਹਿ- ਉਹ ਕਹਿੰਦੇ ਕਿ ਤੁਸੀਂ
ਇਸ ਸੰਬੰਧੀ ਜਦੋਂ ਅਸੀਂ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਹੈ ਕਿ ਸਾਡੇ ਕੋਲ ਦਰਖਾਸਤ ਪਹੁੰਚ ਗਈ ਹੈ, ਤਫਤੀਸ਼ ਕਰਨ ਤੋਂ ਬਾਅਦ ਹੀ ਜਿਹੜਾ ਮੁਲਜ਼ਮ ਹੋਵੇਗਾ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।
ਇੱਕ ਨਾ ਜੀ ਦਰਖਾਸਤ ਵਿਸ਼ਾਲੀ ਪਤਨੀ ਸਰਵਣ ਸਿੰਘ ਵਾਸੀ ਬੋੜੀਆਂ ਨੇ ਦਿੱਤੀ ਹੈ ਕਿ ਉਸ ਦਾ ਜੇਠ ਪਰਮਜੀਤ ਸਿੰਘ ਪੰਮਾ ਸਪੁ- ਪੁੱਤਰ ਸੁਪੁੱਤਰ ਸਿੰਘ ਰੇਸ਼ਮ ਸਿੰਘ ਵਾਸੀ ਪਿੰਡ ਬੋੜੀਆਂ ਕੁੱਟਮਾਰ ਕਰਨ ਸੰਬੰਧੀ, ਜਿਸ ਦੀ ਪੜਤਾਲ ਕਰ ਰਹੇ ਹਾਂ ਜੀ।
ਹੂੰ।
ਜੋ ਵੀ ਸਾਹਮਣੇ ਗੱਲ ਆਉਣਗੇ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਬਣਦੀ ਕਰ ਕੀਤੀ ਜਾਊ।